ਅੱਜ ਜਿੱਥੇ ਮਾਤਾ ਸੁਖਵਿੰਦਰ ਕੌਰ ਦਾ ਪਿੰਡ ਖਾਈ 'ਚ ਦੇਹਾਂਤ ਹੋਇਆ, ਉਹਨਾਂ ਦੇ ਪਤੀ ਸਾਹਿਬ ਲਖਵਿੰਦਰ ਸਿੰਘ ਹਸਪਤਾਲ ਪਚੱਤਰ ਪਰਸੈਂਟ ਜਿਹੜਾ ਉਹਨਾਂ ਦਾ ਸਰੀਰ ਸੜਿਆ ਹੋਇਆ, ਉਹਨਾਂ ਦੇ ਸਪੁੱਤਰ ਦੇ ਛੱਤਰ ਛ- ਅ, ਛਰੇ ਵੱਜ ਕੇ ਫੱਟੜ ਹੋਇਆ ਪਿਆ, ਉਸ ਘਰ 'ਚ ਆਏ ਹੈਗੇ ਆ। ਇਹ ਇੱਕ ਨਜਾਇਜ਼ ਲੜਾਈ ਭਾਰਤ ਨੇ ਛੇੜੀ ਹੈ। ਛੱਬੀ ਵਿਅਕਤੀਆਂ ਦਾ ਬਹੁਤ ਬੇਰਹਿਮੀ ਨਾਲ ਕਤਲ ਹੋਇਆ। ਉਹਦਾ ਕੇਸ ਪੈਣਾ ਸੀ, ਇਨਵੈਸਟੀਗੇਸ਼ਨ ਹੋਣੀ ਸੀ, ਪੁਲਿਸ ਕਾਰਵਾਈ ਹੋਣੀ ਸੀ, ਪੜਤਾਲ ਹੋਣੀ ਸੀ, ਦੋਸ਼ੀ ਪਾਏ ਜਾਣੇ ਸੀ ਤੇ ਫਿਰ ਕਾਨੂੰਨ, ਅੰਤਰਰਾਸ਼ਟਰੀ ਕਾਨੂੰਨ ਰਾਹੀਂ ਇਹਦਾ ਹੱਲ ਕੱਢਿਆ ਜਾਣਾ ਸੀ। ਪਰ ਭਾਰਤ ਨੇ ਇਹਨੂੰ ਇੱਕ ਹਿੰਦੂ ਮਤ ਦਾ ਮਤ- ਮੱਤਾ ਬਣਾ ਕੇ ਇੱਕ ਜੰਗ ਸ਼ੁਰੂ ਕਰ ਲਈ ਹੈ, ਜਿਹਦੇ ਵਿੱਚ ਆਰਮੀ, ਨੇਵੀ, ਏਅਰ ਫੋਰਸ ਸਾਰੇ ਲੱਗੇ ਹੋਏ ਆ। ਇਸ ਜੰਗ 'ਚ ਜਿਹੜਾ ਗੋਲਾ ਉਰੇ ਗਿਰਿਆ, ਤੁਸੀਂ ਦੇਖ ਸਕਦੇ ਹੋ, ਕਾਰ ਫੁਕੀ ਪਈ ਹੈ, ਪਿੱਛੇ ਬੱਚੀ ਇੱਕ ਸੜੀ ਪਈ ਹੈ ਕੱਟੀ, ਔਰ ਬੜਾ ਨੁਕਸਾਨ ਹੋਇਆ ਹੈ, ਜਾਨਲੇਵਾ ਨੁਕਸਾਨ ਵੀ ਹੋਇਆ ਹੈਗਾ। ਇਹ ਜਿਹੜਾ ਨੁਕਸਾਨ ਹੋਇਆ, ਉਹਦੇ ਵਾਸਤੇ ਇੱਕ ਅਸੀਂ ਪੰਜਾਬ ਦੇ ਵਾਰ ਨੁਕਸਾਨ ਦਾ ਬਿੱਲ ਤਿਆਰ ਕੀਤਾ ਹੈ, ਜਿਹਦੇ ਵਿੱਚ ਕਿਸੇ ਦੀ ਜਾਨ ਗਈ ਤੇ ਢਾਈ ਕਰੋੜ ਅਸੀਂ ਮੰਗਿਆ ਸੈਂਟਰ ਦੀ ਸਰਕਾਰ ਤੋਂ। ਉਹ ਲੋਕ ਸਭਾ 'ਚ ਬਿੱਲ ਪੇਸ਼ ਕਰਨਾ ਹੈ। ਇੱਥੇ ਘੁਬਾਇਆ ਸਾਹਿਬ ਨੂੰ ਅਸੀਂ ਇਹ ਪੇਸ਼ ਕਰਾਂਗੇ। ਇਹ ਜਥੇਦਾਰ ਸਾਹਿਬ ਲੈ ਕੇ ਉਹਨਾਂ ਨੂੰ ਦੇ ਕੇ ਜਾਣਗੇ ਕਿ ਲੋਕ ਸਭਾ ਦੇ ਵਿੱਚ ਇਹ ਪਾਸ ਹੋਣਾ ਚਾਹੀਦਾ ਹੈ। ਔਰ ਅਸੀਂ ਸਮਝਦੇ ਹਾਂ ਕਿ ਇੱਥੇ ਜਿਹੜਾ ਪੰਜਾਬ ਦੀ ਇਕਨੋਮੀ ਨੂੰ ਨੁਕਸਾਨ ਹੋਇਆ, ਜਦ ਸਾਰਾ ਭਾਰਤ ਕਹਿ ਰਿਹਾ ਕਿ ਅਸੀਂ ਪਾਕਿਸਤਾਨ ਨੂੰ ਮਾਰ ਦਾਂਗੇ, ਵੱਢ ਦਾਂਗੇ, ਇੱਥੇ ਸਾਡੀ ਇਕਨੋਮੀ ਖਤਮ ਹੋ ਗਈ ਹੈ, ਆਵਾਜਾਈ ਖਤਮ ਹੋ ਗਈ ਹੈ, ਭੈ ਵਸ ਗਿਆ ਹੈ। ਇੱਥੇ ਮਤਲਬ ਕੋਈ ਵੀ ਵਪਾਰ, ਹਰੇਕ ਵਪਾਰ ਠੰਡਾ ਪਿਆ ਹੋਇਆ ਹੈਗਾ, ਇੰਡਸਟਰੀ ਉਰਿਓਂ ਭੱਜੀ ਜਾਂਦੀ ਹੈ, ਟੂਰਿਜ਼ਮ ਬੰਦ ਹੋ ਗਿਆ ਹੈਗਾ ਔਰ ਪੰਜਾਬ ਦੇ ਉੱਤੇ ਨੌਬਤ ਤੇ ਵਿਪਤ ਆਈ ਹੈ। ਇਸ ਵਿੱਚ ਸੈਂਟਰ ਨੇ ਸਾਡੀ ਹਮਾਇਤ ਕਰਨ ਦੀ ਥਾਂ ਸਾਡੇ ਪਾਣੀ ਚੋਰੀ ਕਰਕੇ ਰਾਜਸਥਾਨ ਨੂੰ ਦੇਤੇ ਹੈਗੇ ਆ। ਇੱਥੇ ਵਾਸਤੇ ਸੈਂਟਰ ਦੀ ਸਰਕਾਰ ਨੂੰ ਇੱਕ ਪੰਜਾਹ ਹਜ਼ਾਰ ਕਰੋੜ ਦਾ ਇੱਕ ਪੈਕੇਜ ਦੇਣਾ ਚਾਹੀਦਾ ਹੈ ਇਕਨੋਮੀ ਰਿਵਾਈਵ ਕਰਨ ਵਾਸਤੇ। ਪਾਕਿਸਤਾਨ ਦੇ ਨਾਲ ਵਪਾਰ ਖੁੱਲ੍ਹ ਕੇ ਜਿਹੜਾ ਭਾਰਤ ਦੀ ਇੱਕ ਪਰਸੈਂਟ ਜੀਡੀਪੀ ਆ, ਉਹ ਵਾਧਾ ਹੋ ਸਕਦਾ ਹੈ, ਉਹ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਜਿਹੜੇ ਭਿੜਦੇ ਹੈਗੇ ਆ ਉਹਨਾਂ ਨੂੰ ਤਾਂ ਵੋਟਾਂ ਦਾ ਹੀ ਮਤਲਬ ਹੈ। ਆਪਣੀ ਆਰਮੀ ਨੂੰ ਬਣਾ ਕੇ ਰੱਖਣ ਦੀ ਲੋੜ ਹੈਗੀ ਹੈ, ਪਰ ਜੇ ਆਪਸ ਦੇ ਵਿੱਚ ਵਪਾਰ ਹੋਏ, ਸਾਂਝ ਹੋਏ, ਇੱਥੇ ਇੰਡਸਟਰੀ ਆਏ, ਇੱਥੇ ਲੜਾਈ ਕਰਨ ਦਾ ਬਹੁਤ ਮਹਿੰਗਾ ਪਵੇ ਦੋਨਾਂ ਦੇਸ਼ਾਂ ਨੂੰ, ਤਾਂ ਅੱਗੇ ਤੋਂ ਇਹ ਮਾਹੌਲ ਨਹੀਂ ਹੋਣਗੇ। ਜਿਹੜੇ ਚੰਗੇ ਇਨਸਾਨੀਅਤ ਪਸੰਦ ਵਿਅਕਤੀ ਹੈ ਉਹ ਵਾਂਝੇ ਹੋਏ ਹੋਏ ਹੈ, ਜਿਹੜੇ ਇੱਕ ਦੂਜੇ ਨਾਲ ਭਿੜ ਰਹੇ ਹੈ ਉਹ ਇਕੱਠੇ ਹੋਈ ਜਾ ਰਹੇ ਹੈਗੇ ਹੈ।
ਅਸੀਂ ਬਹੁਤ ਧੰਨਵਾਦੀ ਹਾਂ ਡੋਨਲਡ ਟਰੰਪ ਦੇ, ਜਿਨੇ ਇਹ ਇੱਕ ਗੋਲੀ ਦਾ ਜਵਾਬ ਬੰਬ, ਬੰਬ ਦਾ ਜਵਾਬ ਮਿਸਾਈਲ, ਵਾਧੇ ਵਾਧੇ ਪਰਮਾਣੂ ਯੁੱਗ ਤਾਈਂ ਜਾ ਰਿਹਾ ਸੀਗਾ, ਉਹਦਾ ਐਕਸਚੇਂਜ ਹੋ ਜਾਣਾ ਸੀਗਾ, ਤਬਾਹੀ ਹੋ ਜਾਣੀ ਸੀ, ਉਹਨੇ ਇਹਨੂੰ ਥੰਮ ਲਾਇਆ। ਅਸੀਂ ਚਾਹੁੰਦੇ ਹਾਂ ਕਸ਼ਮੀਰ 'ਚ ਵੀ ਥਰਡ ਪਾਰਟੀ ਇੰਟਰਵੈਂਸ਼ਨ ਹੋ ਕੇ ਇਹੋ ਜਿਹੇ ਮਾਹੌਲ ਨੂੰ ਠੰਡਾ ਕੀਤਾ ਜਾਏ ਔਰ ਆਮ ਆਦਮੀ ਉਰੇ ਬਸ ਸਕੇ। ਸਾਡਾ ਬਹੁਤ ਗਹਿਰਾ ਅਫਸੋਸ ਹੈਗਾ, ਇਸ ਪਰਿਵਾਰ ਨਾਲ ਹਮਦਰਦੀ ਹੈ, ਇਹਨਾਂ ਦੀਆਂ ਅਰਦਾਸਾਂ 'ਚ ਅਸੀਂ ਸ਼ਾਮਲ ਹੁੰਦੇ ਹੈਗੇ ਹਾਂ। ਪਰ ਅਸੀਂ ਦੇਸ਼ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਆਪਣਾ ਫਰਜ਼ ਨਿਭਾਓ, ਇੱਥੇ ਮੁਆਵਜ਼ਾ ਦਿਓ। ਇਹਨਾਂ ਦੀ ਕੋਈ ਗਲਤੀ ਨਹੀਂ ਸੀ, ਤੁਸੀਂ ਜੰਗ ਛੇੜੀ ਹੈ, ਉਹਦੇ ਨਤੀਜੇ ਪੰਜਾਬ ਤੇ ਇਹ ਪਰਿਵਾਰ ਭੁਗਤ ਰਿਹਾ ਹੈ। ਸੋ ਇਹ ਬੇਨਤੀਆਂ ਕਰਦੇ ਆਗਿਆ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।